ਸਟ੍ਰੈੱਸ ਭਰੀ ਜ਼ਿੰਦਗੀ ਦੇ ਵਿੱਚ ਸਾਨੂੰ ਨੀਂਦ ਆਉਣਾ ਨਾ ਆਉਣਾ ਇੱਕ ਸੁਭਾਵਿਕ ਗੱਲ ਹੋ ਗਈ। ਜੇ ਅਸੀਂ ਕੋਈ ਅੰਗਰੇਜ਼ੀ ਦਵਾਈਆਂ ਜਾਂ ਹੋਰ ਇੱਦਾਂ ਦੀਆਂ ਦਵਾਈਆਂ ਲੈ ਕੇ ਨੀਂਦ ਲੈ ਵੀ ਆਉਂਦੇ ਹਾਂ, ਤਾਂ ਸਵੇਰੇ ਸਰੀਰ ਥੱਕਿਆ ਟੁੱਟਿਆ ਰਹਿੰਦਾ। ਜੇ ਤੁਹਾਨੂੰ ਚੈਨ ਦੀ ਨੀਂਦ ਆਊਗੀ, ਸਾਡਾ ਦਿਮਾਗ ਤੰਦਰੁਸਤ ਰਹੂਗਾ, ਅਸੀਂ ਵੱਧ ਬਹੁਤ ਵਧੀਆ ਪਰਫੋਰਮੈਂਸ ਦੇ ਸਕਾਂਗੇ ਜਿਹੜੇ ਵੀ ਕੰਮ 'ਚ ਅਸੀਂ ਜਿਹੜੇ ਵੀ ਫੀਲਡ 'ਚ ਕੰਮ ਕਰਦੇ ਹਾਂ। ਮੈਂ ਥੋੜ੍ਹੀਆਂ ਜਿਹੀਆਂ ਚਾਰ ਪੰਜ ਜੜੀਆਂ ਬੂਟੀਆਂ ਤੁਹਾਨੂੰ ਦੱਸਣ ਲੱਗਿਆ, ਇਹਨਾਂ ਦਾ ਮਿਸ਼ਰਣ ਬਣਾ ਕੇ ਰਾਤ ਨੂੰ ਸੌਣ ਵੇਲੇ ਲੈ ਲਿਆ ਕਰੋ, ਤੁਹਾਨੂੰ ਬਹੁਤ ਵਧੀਆ ਨੀਂਦ ਆਊਗੀ, ਤੁਹਾਡਾ ਸਰੀਰ ਸਵੇਰੇ ਫਰੈਸ਼ ਹੋਊਗਾ। ਨੰਬਰ ਇੱਕ, ਤਗਰ ਪੰਜਾਹ ਗ੍ਰਾਮ, ਬ੍ਰਹਮੀ ਬੂਟੀ ਪੰਜਾਹ ਗ੍ਰਾਮ, ਸ਼ੰਖ ਪੁਸ਼ਪੀ ਪੰਜਾਹ ਗ੍ਰਾਮ, ਅਸ਼ਵਗੰਧਾ ਪੰਜਾਹ ਗ੍ਰਾਮ, ਸਰਪਗੰਧਾ ਦਸ ਗ੍ਰਾਮ ਅਤੇ ਮਿਸ਼ਰੀ ਮਿਲਾ ਲੈਣੀ ਇਹਦੇ ਵਿੱਚ ਸੌ ਗ੍ਰਾਮ। ਇੱਕ ਛੋਟਾ ਚਮਚ ਰਾਤ ਨੂੰ ਸੌਣ ਵੇਲੇ ਕੋਸੇ ਜਿਹੇ ਦੁੱਧ ਨਾਲ ਲੈ ਲਿਆ ਕਰੋ। ਤੁਸੀਂ ਦੇਖੋਗੇ ਵੀ ਯਾਰ ਇੱਦਾਂ ਦੀ ਤਾਂ ਮੈਨੂੰ ਕਦੇ ਨੀਂਦ ਹੀ ਨਹੀਂ ਆਈ, ਇੰਨੀ ਸੋਹਣੀ ਨੀਂਦ ਆਊਗੀ, ਸਵੇਰੇ ਦਿਮਾਗ ਫਰੈਸ਼ ਹੋਊਗਾ, ਕੋਈ ਓਵਰ ਥਾਟਸ ਨਹੀਂ ਹੋਣਗੇ, ਜ਼ਿਆਦਾ ਸੁਪਨੇ ਨਹੀਂ ਆਉਣਗੇ, ਵਧੀਆ ਨੀਂਦ ਅਤੇ ਸਵੇਰੇ ਫਰੈਸ਼ ਹੋ ਕੇ ਉੱਠੋਗੇ। ਇਹਨੂੰ ਵਰਤੋ, ਅਪਣਾਓ ਅਤੇ ਘਰੇ ਬਣਾਓ। ਧੰਨਵਾਦ ਜੀ।